ਮੈਂ ਹਜੇ ਹੈਂਡ ਵਾਸ਼ ਕਰਕੇ।
ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਆਪਾਂ ਵੀ ਠੀਕ ਠਾਕ ਆ। ਤੇ ਮੀਂਹ ਜਿਹੜਾ ਕਿ ਸ਼ੁਰੂ ਹੋ ਗਿਆ ਅੱਜ ਫੇਰ ਥੋੜਾ ਥੋੜਾ ਮੀਂਹ, ਕੱਲ ਪਰਸੋਂ ਦੀ ਬੱਦਲ ਬਣੀ ਜਾਂਦੇ ਆ, ਕਦੇ ਐਂ ਬੱਦਲ ਬਣ ਕੇ ਇੱਕਦਮ ਆ ਜਾਂਦੇ, ਇੱਕਦਮ ਫਿਰ ਧੁੱਪ ਨਿਕਲ ਆਉਂਦੀ, ਇੱਕਦਮ ਬੱਦਲ ਬਣ ਜਾਂਦੇ ਆ। ਤੇ ਚਲੋ ਥੋੜਾ ਬਹੁਤਾ ਮੀਂਹ ਪੈ ਜੇ ਵਧੀਆ, ਗਰਮੀ ਤੋਂ ਰਾਹਤ ਮਿਲ ਜੂਗੀ, ਠੀਕ ਆ। ਤੇ ਅੱਜ ਆਪਣੀ ਵੀਡੀਓ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਵਧੀਆ ਭੈਣਾਂ ਦੇ ਕੰਮ ਦੀ ਆ। ਤੁਹਾਨੂੰ ਪਤਾ ਵੀ ਆਪਣੀਆਂ ਹੋਮ ਰੈਮਡੀ ਹੁੰਦੀਆਂ ਜਿਹੜੀਆਂ ਬਿਊਟੀ ਨਾਲ ਰਿਲੇਟਡ ਹੀ ਹੁੰਦੀਆਂ, ਤੇ ਆਪਾਂ ਭੈਣਾਂ ਦੀ ਡਿਮਾਂਡ ਤੇ ਹੀ ਜਿਹੜੀ ਕੀ ਆ ਵੀਡੀਓ ਪਾਉਣੇ ਆ। ਜੋ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਤੇ ਆਪਾਂ ਉਹ ਤੁਹਾਨੂੰ ਦੱਸਦੇ ਰਹਿੰਦੇ ਆ, ਠੀਕ ਆ। ਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਜ਼ਿਆਦਾ ਧੰਨਵਾਦ ਸਾਰੀਆਂ ਭੈਣਾਂ ਦਾ ਚੈਨਲ ਨੂੰ ਸਪੋਰਟ ਕਰਨ ਲਈ, ਸਾਡੀ ਫੈਮਿਲੀ ਵਧਾਉਣ ਲਈ ਬਹੁਤ ਜ਼ਿਆਦਾ ਧੰਨਵਾਦ, ਦਿਲੋਂ ਧੰਨਵਾਦ ਤੁਹਾਡਾ ਕਰਦੇ ਆ। ਤੇ ਚਲੋ ਜੀ, ਅੱਜ ਆਪਾਂ ਜਿਹੜੀ ਵੀਡੀਓ ਆ ਸ਼ੁਰੂ ਕਰਦੇ ਆ ਆਪਣੀ। ਤੇ ਆ ਦੇਖ ਲਓ ਸਹਿਜ ਕੀ ਕੁਛ ਕਰੀ ਜਾਂਦੀ ਆ, ਬਸ ਐਵੇਂ ਕੰਮ ਪੰਗੇ ਲਈ ਜਾਂਦੀ ਆ ਨਿੱਕੇ ਨਿੱਕੇ। ਤੇ ਚਲੋ ਆਪਾਂ ਅੱਜ ਜਿਹੜੀ ਵੀਡੀਓ ਆਪਣੀ ਉਹ ਹੈਗੀ ਆ ਵੀ ਜਿੰਨਾ ਭੈਣਾਂ ਦੀ ਸਕਿਨ ਆ ਜਿਹੜੀ ਟਾਈਮ ਤੋਂ ਪਹਿਲਾਂ ਜਿਹੜੀ ਕੀ ਆ ਲੂਜ਼ ਹੋ ਗਈ ਆ, ਪਤਲੀ ਹੋ ਗਈ ਆ। ਇੱਕ ਭੈਣ ਦਾ ਮਤਲਬ ਆਇਆ ਸੀ ਕਮੈਂਟ ਕਿ ਭੈਣੇ ਸਕਿਨ ਆ ਜਿਹੜੀ ਮੇਰੀ ਆ ਬਹੁਤ ਜ਼ਿਆਦਾ ਪਤਲੀ ਆ ਤੇ ਲੂਜ਼ ਹੋ ਗਈ ਆ। ਉਹਦਾ ਮਤਲਬ ਆਪਾਂ ਛੋਟੀ ਜਿਹੀ ਇੱਕ ਰੈਮਡੀ ਦੱਸਾਂਗੇ ਤੁਹਾਨੂੰ, ਉਹ ਚੀਜ਼ ਟਰਾਈ ਕਰੋਗੇ ਤੁਹਾਡਾ ਜਿਹੜਾ ਮਤਲਬ ਉਸ ਚੀਜ਼ ਦੀ ਜਿਹੜਾ ਪ੍ਰੋਬਲਮ ਆ ਉਹ ਤੁਹਾਡੀ ਸੋਲਵ ਹੋ ਜੂਗੀ। ਤੇ ਇਹ ਇੰਨੀ ਕੁ ਕਾਰਗਰ ਰੈਮਡੀ ਆ, ਕੋਈ ਜ਼ਿਆਦਾ ਖਰਚੇ ਵਾਲੀ ਚੀਜ਼ ਨਹੀਂ, ਕੋਈ ਜ਼ਿਆਦਾ ਬਾਹਰੋਂ ਲਿਆਉਣੀ ਨਹੀਂ, ਕੋਈ ਕੈਮੀਕਲ ਵਾਲੀ ਨਹੀਂ, ਆਪਣੀ ਰਸੋਈ 'ਚ ਹੀ ਪਈਆਂ ਚੀਜ਼ਾਂ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੀ ਇਹ ਰੈਮਡੀ ਕਿਵੇਂ ਕਰ ਸਕਦੇ। ਇੱਕ ਪੈਕ ਆ ਛੋਟਾ ਜਿਹਾ ਤੇ 15-20 ਮਿੰਟ ਆਪਾਂ ਆਪਣੇ ਲਈ ਕੱਢਣੇ ਆ। ਪਹਿਲੀ ਗੱਲ ਤਾਂ ਭੈਣੇ ਆਪਦੀ ਡਾਈਟ ਸਭ ਤੋਂ ਪਹਿਲਾਂ ਜਿਹੜੀ ਆ ਕਿ ਆਪਦੀ ਡਾਈਟ ਤੇ ਧਿਆਨ ਦਿਆ ਕਰੋ, ਠੀਕ ਆ। ਜਦੋਂ ਆਪਾਂ ਥੋੜੇ ਜਿਹੇ ਮਤਲਬ 30 ਕੁ ਦੇ ਨੇੜੇ ਹੋ ਜਾਂਦੇ ਆ ਨਾ, 30 ਪਲੱਸ ਹੋ ਜਾਂਦੇ ਆ ਜਾਂ 30 ਦੇ ਨੇੜੇ ਹੁੰਦੇ ਆ, ਉਦੋਂ ਜਿਹੜੀ ਆਪਾਂ ਆਪਣੀ ਕੇਅਰ ਆ ਕਰਨੀ ਛੱਡ ਦਿੰਦੇ ਆ। ਬਹੁਤ ਜ਼ਿਆਦਾ ਭੈਣਾਂ ਹੋਣਗੀਆਂ ਜਿਹੜੀਆਂ ਆਪਦੀ ਕੇਅਰ ਕਰਨੀ ਛੱਡ ਦਿੰਦੀਆਂ। ਦੇਖ ਲਓ, ਚਾਹੇ ਤੁਸੀਂ ਆਪਦੇ ਆਸ-ਪਾਸ ਹੀ ਦੇਖ ਲਓ, ਆਪਦੇ ਘਰੇ ਦੇਖ ਲਓ, ਆਪਣੇ ਆਪ ਨੂੰ ਦੇਖ ਲਓ, ਇਹ ਚੀਜ਼ ਬਹੁਤ ਜ਼ਿਆਦਾ ਭੈਣਾਂ ਨਾਲ ਹੁੰਦੀ ਆ। ਕਿਉਂਕਿ ਨਾ ਉਹਨਾਂ ਨੂੰ ਐ ਹੁੰਦਾ ਵੀ ਚਲੋ ਹੁਣ ਤਾਂ ਠੀਕ ਆ, ਬਸ ਬੱਚੇ ਹੋ ਗਏ ਆ, ਚਲੋ ਬਸ ਠੀਕ ਆ, ਹੁਣ ਆਪਦਾ ਕੋਈ। ਪਰ ਇਸ ਉਮਰ 'ਚ ਜਾ ਕੇ ਆਪਾਂ ਨੂੰ ਆਪਣੇ ਫੇਸ ਦੀ, ਆਪਦੀ ਸਰੀਰ ਦੀ, ਆਪਦੀ ਕੇਅਰ ਬਹੁਤ ਜ਼ਿਆਦਾ ਲੋੜ ਹੁੰਦੀ ਆ। ਆਪਦੀ ਡਾਈਟ 'ਤੇ ਬਹੁਤ ਜ਼ਿਆਦਾ ਧਿਆਨ ਦੇਣਾ ਪੈਂਦਾ। ਅੱਜ ਤੋਂ ਪਹਿਲਾਂ ਤਾਂ ਸਗੋਂ ਆਪਾਂ ਨੂੰ ਡਾਈਟ ਦੀ ਲੋੜ ਹੀ ਨਹੀਂ ਪੈਂਦੀ ਇੰਨੀ, ਤੇ ਉਸ ਤੋਂ ਬਾਅਦ ਹੀ ਆਪਾਂ ਨੂੰ ਲੋੜ ਪੈਂਦੀ ਆ, ਕਿਉਂਕਿ ਆਪਣੇ 'ਚ ਜਿਹੜੀ ਸਰੀਰ ਆ, ਆਪਣੀ ਉਮਰ ਆ ਜਿਹੜੀ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਆਪਣੇ ਸਰੀਰ ਦੀ ਜਿਹੜੀ ਆ ਮਤਲਬ ਤਾਕਤ ਆ, ਵੀਕਨੈਸ ਆ, ਉਹ ਆਉਣੀ ਸ਼ੁਰੂ ਹੋ ਜਾਂਦੀ, ਤਾਕਤ ਆਪਣੇ ਸਰੀਰ 'ਚੋਂ ਘਟਣੀ ਸ਼ੁਰੂ ਹੋ ਜਾਂਦੀ ਹੈ। ਉਮਰ ਵੱਧਦੀ ਆ, ਬਾਕੀ ਸਾਰੀਆਂ ਚੀਜ਼ਾਂ ਆਪਣੇ ਸਰੀਰ 'ਚੋਂ ਜਿਹੜੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ, ਜਿਵੇਂ ਕਿ ਸਾਰੀਆਂ ਆਪਣੇ ਜਿਹੜੇ ਹੁੰਦੇ ਆ ਮਤਲਬ ਕੈਲਸ਼ੀਅਮ ਵਗੈਰਾ ਜਾਂ ਆਪਣੇ ਸਰੀਰ 'ਚ ਵਿਟਾਮਿਨ, ਉਹ ਸਾਰੇ ਘਟਣੇ ਸ਼ੁਰੂ ਹੋ ਜਾਂਦੇ ਆ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਆ।
ਉਸ ਤੋਂ ਬਾਅਦ ਆਪਾਂ ਲਾਉਂਦੇ ਹਾਂ।
ਤੇ ਆਪਣੀ ਕਪੈਸਿਟੀ ਵੀ ਘਟਣੀ ਸ਼ੁਰੂ ਹੋ ਜਾਂਦੀ ਹੈ। ਆਪਣੇ ਦੋਸਤ ਦੀ ਤਰ੍ਹਾਂ ਦਾ ਖਾਣਾ ਖਾਧਾ ਵੀ ਨਹੀਂ ਜਾਂਦਾ ਜਿਸ ਤਰ੍ਹਾਂ ਦਾ ਆਪਾਂ ਪਹਿਲਾਂ ਖਾ ਲੈਂਦੇ ਸੀ, ਜਿੰਨਾ ਖਾ ਲੈਂਦੇ ਸੀ, ਠੀਕ ਹੈ ਨਾ। ਇਸ ਤਰੀਕੇ ਨਾਲ ਆਪਾਂ ਨੂੰ ਡਾਈਟ ਉਦੋਂ ਇਸ ਤਰੀਕੇ ਦੀ ਰੱਖਣੀ ਪੈਂਦੀ ਹੈ ਵੀ ਆਪਾਂ ਨੂੰ ਜਿਹੜੀ ਡਾਈਟ ਆ ਉਹ ਲਈ ਥੋੜ੍ਹੀ ਜਾਵੇ, ਪਰ ਲਈ ਜਿਹੜੀ ਉਹ ਪੂਰੀ ਵਧੀਆ ਜਾਵੇ, ਜਿਹੜੀ ਆਪਾਂ ਨੂੰ ਮਤਲਬ ਆਪਣੀ ਸਾਰੀ ਜਿਹੜੀ ਆਪਣੀ ਪੂਰੀ ਕਰਦੀ ਹੋਵੇ, ਆਪਣੀ ਸਾਰੀਆਂ ਕਮਜ਼ੋਰੀਆਂ ਨੂੰ ਪੂਰਾ ਕਰਦੀ ਹੋਵੇ, ਠੀਕ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਹਰ ਵਾਰੀ ਕਹਿਣੀ ਹੁੰਦੀ ਆ ਵੀ ਆਪਦੀ ਡਾਈਟ 'ਤੇ ਧਿਆਨ ਦਿਆ ਕਰੋ, ਡਾਈਟ ਬਹੁਤ ਜ਼ਰੂਰੀ ਆ। ਤੇ ਦੂਸਰੇ ਨੰਬਰ 'ਤੇ ਆਪਾਂ ਨੂੰ ਆਪਣਾ ਧਿਆਨ ਜਿਹੜਾ ਖੁਦ ਰੱਖਣਾ ਪਊਗਾ, ਠੀਕ ਆ। ਤੇ ਆਪਦੇ ਲਈ ਥੋੜ੍ਹਾ ਜਿਹਾ ਟਾਈਮ ਕੱਢਿਆ ਕਰੋ ਸਾਰੇ ਦਿਨ ਚੋਂ, 12 ਘੰਟਿਆਂ ਚੋਂ, 24 ਘੰਟਿਆਂ ਚੋਂ, 12 ਘੰਟਿਆਂ ਦੀ ਰਾਤ ਹੁੰਦੀ ਆ, 12 ਘੰਟਿਆਂ ਦਾ ਦਿਨ ਹੁੰਦਾ, ਇਹ ਚੋਂ 20-25 ਮਿੰਟ ਆਪਦੇ ਲਈ ਕੱਢਿਆ ਕਰੋ। ਕੋਈ ਆਪਦੀ ਸਕਿਨ ਵਾਸਤੇ, ਜਿਵੇਂ ਆਪਦੇ 'ਤੇ ਕੋਈ ਫੇਸ ਪੈਕ ਯੂਜ਼ ਕਰਨਾ, ਠੀਕ ਆ ਨਾ। ਵੀ ਐਂ ਨਹੀਂ ਹੈਗਾ ਵੀ ਤੁਸੀਂ ਐਂ ਕਰਦੇ ਆ ਵੀ ਜਿਵੇਂ ਹਫ਼ਤੇ ਤੋਂ ਇੱਕ ਅੱਧਾ ਦਿਨ ਯੂਜ਼ ਕਰ ਲਿਆ ਕੁਛ, ਫੇਸ਼ੀਅਲ ਕਰਾ ਲਿਆ ਜਾ ਕੇ ਪਾਰਲਰ ਤੋਂ, ਚਲੋ ਜੀ ਠੀਕ ਆ। ਨਹੀਂ, ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਇਹ ਕੈਮੀਕਲ ਵਾਲੀਆਂ ਹੁੰਦੀਆਂ, ਇਹ ਆਪਣੇ ਚਿਹਰੇ 'ਤੇ ਜਿਹੜੀ ਆ ਕੀ ਆ ਜਿਹੜੀ ਕੁਦਰਤੀ ਗਲੋ ਆ ਨਾ, ਜਿਹੜਾ ਕੁਦਰਤੀ ਨੈਚੁਰਲੀ ਆਪਣੇ ਸਕਿਨ ਦਾ ਹੁੰਦਾ, ਉਹ ਚੀਜ਼ ਨੂੰ ਇਹ ਖਤਮ ਕਰ ਦਿੰਦੀਆਂ ਹੌਲੀ ਹੌਲੀ। ਫਿਰ ਤਾਂ ਜੇ ਆਪਾਂ ਕਰਾਉਂਦੇ ਰਵਾਂਗੇ ਤਾਂ ਠੀਕ ਆ, ਜਿਸ ਦਾ ਜਦੋਂ ਆਪਾਂ ਛੱਡਤਾ ਉਦੋਂ ਆਪਣਾ ਜਿਹੜਾ ਫੇਸ ਆ ਇੰਨਾ ਕੁ ਜ਼ਿਆਦਾ ਡਲ ਹੋ ਜਾਂਦਾ। ਇਹ ਚੀਜ਼ ਤੁਸੀਂ ਆਪਦੇ ਆਸ-ਪਾਸ ਦੇਖ ਲਿਓ, ਜਿਹਦੇ ਨਾਲ ਇਹ ਚੀਜ਼ ਹੋਈ ਹੋਊਗੀ ਉਹ ਤੁਸੀਂ ਦੇਖ ਲਿਓ। ਜਦੋਂ ਤੁਸੀਂ ਇਸ ਚੀਜ਼ ਨੂੰ ਛੱਡ ਦਿੰਦੇ ਹੋ, ਕੋਈ ਬਲੀਚ ਨਹੀਂ ਕਰਾਉਂਦੇ ਹਫ਼ਤਾ, 10 ਦਿਨ, 15 ਦਿਨ, ਤੁਹਾਡਾ ਫੇਸ ਇੰਨਾ ਕੁ ਜ਼ਿਆਦਾ ਡਲ ਹੋ ਜਾਂਦਾ, ਐਂ ਲੱਗਦਾ ਤੁਹਾਨੂੰ ਵੀ ਛੇਤੀ ਮੈਂ ਉਹ ਕਰਾਵਾਂ ਤਾਂ ਜਾ ਕੇ ਫਿਰ ਜਚੂਗਾ। ਤੇ ਜਿਹੜੀਆਂ ਇਹ ਕੁਦਰਤੀ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਜੇ ਆਪਾਂ ਰੂਟੀਨ 'ਚ ਕਰਦੇ ਰਹਿੰਦੇ ਹਾਂ ਤੇ ਆਪਾਂ ਨੂੰ ਕੋਈ ਪਾਰਲਰ 'ਤੇ ਜਾਣ ਦੀ ਲੋੜ ਨਹੀਂ, ਕੋਈ ਕੈਮੀਕਲ ਵਾਲੀਆਂ ਚੀਜ਼ਾਂ ਲਗਾਉਣ ਦੀ ਲੋੜ ਨਹੀਂ, ਕਿਸੇ ਦੀ ਕੁਛ ਨਹੀਂ ਲੋੜ ਪੈਂਦੀ। ਤੇ ਨਾਰਮਲ ਆਪਣੀ ਰਸੋਈ 'ਚ ਘਰੇ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ, ਇਹਨਾਂ ਚੀਜ਼ਾਂ ਦਾ ਤੁਸੀਂ ਯੂਜ਼ ਬਦਲ ਬਦਲ ਕੇ ਕਰਿਆ ਕਰੋ। ਐਂ ਨਹੀਂ ਵੀ ਜੇ ਤੁਸੀਂ ਵੇਸਣ ਵਾਲਾ ਪੈਕ ਲਗਾਉਣ ਲੱਗ ਗਏ ਤਾਂ ਡੇਲੀ ਬਸ ਤੁਸੀਂ ਵੇਸਣ ਵਾਲਾ ਹੀ ਲਗਾਉਣਾ, ਨਹੀਂ। ਇੱਕ ਦਿਨ ਤੁਸੀਂ ਵੇਸਣ ਵਾਲਾ ਪੈਕ ਲਗਾ ਲਿਆ, ਇੱਕ ਦਿਨ ਮਲੱਠੀ ਵਾਲਾ ਲਗਾ ਲਿਆ, ਜਿਵੇਂ ਇੱਕ ਵਾਰੀ ਤੁਸੀਂ ਮਤਲਬ ₹miltani mitti ਵਾਲਾ ਲਗਾ ਲਿਆ, ਕਣਕ ਦੇ ਆਟੇ ਵਾਲਾ ਲਗਾ ਲਿਆ, ਤੁਸੀਂ ਸਕਰੱਬ ਕਰ ਲਿਆ ਬਦਲ ਕੇ। ਹਰ ਇੱਕ ਚੀਜ਼, ਚੌਲਾਂ ਦਾ ਆਟਾ, 5-6 ਪੈਕ ਆ ਜਿਹੜੇ ਆਪਣੇ ਘਰ ਵਿੱਚ ਪਏ ਆ, ਠੀਕ ਆ। ਇਹ ਤੁਸੀਂ ਬਦਲ ਬਦਲ ਕੇ ਆਪਦੀ ਸਕਿਨ 'ਤੇ ਜਿਹੜੇ ਯੂਜ਼ ਕਰਦੇ ਰਿਹਾ ਕਰੋ। ਤੁਹਾਨੂੰ ਕੋਈ ਪਾਰਲਰ ਜਾਣ ਦੀ ਲੋੜ ਨਹੀਂ, ਕੋਈ ਕੁਛ ਨਹੀਂ ਲੋੜ, ਕੋਈ ਬਲੀਚ ਕਰਾਉਣ ਦੀ ਲੋੜ। ਨੈਚੁਰਲੀ ਬਲੀਚ ਲਈ ਟਮਾਟਰ ਦਾ ਯੂਜ਼ ਕਰ ਸਕਦੇ ਹੋ ਤੁਸੀਂ, ਪਟੈਟੋ ਆਲੂ ਦਾ ਯੂਜ਼ ਕਰ ਸਕਦੇ ਆ, ਜਿਨ੍ਹਾਂ ਨੂੰ ਨਿੰਬੂ ਸੂਟ ਕਰਦਾ ਨਿੰਬੂ ਦਾ ਯੂਜ਼ ਕਰ ਸਕਦੇ ਹੋ ਤੁਸੀਂ, ਕੌਫੀ ਦਾ ਯੂਜ਼ ਕਰ ਸਕਦੇ। ਇੰਨੀਆਂ ਕੁ ਬਲੀਚ ਹੈਗੀਆਂ ਨਾਰਮਲ ਆਪਣੀ ਹਰ ਇੱਕ ਦੇ ਘਰੇ ਇਹ ਚਾਰੇ ਪੰਜੇ ਚੀਜ਼ਾਂ ਪਈਆਂ ਹੁੰਦੀਆਂ। ਇਹ ਤਾਂ ਤੁਹਾਡੀ ਬਲੀਚ ਹੋ ਗਈ, ਤੁਹਾਡੇ ਪੈਕ ਵੀ ਹੋ ਗਏ, ਹੁਣ ਤੁਹਾਡੀ ਸਕਰੱਬ ਦੀ ਵਾਰੀ ਆ ਗਈ। ਸਕਰੱਬ ਲਈ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਚੌਲਾਂ ਦੇ ਆਟੇ ਦਾ ਸਕਰੱਬ ਬਣਾ ਕੇ ਕਰ ਸਕਦੇ ਹੋ, ਤੁਸੀਂ ਟਮਾਟਰ ਤੋਂ ਜਿਹੜਾ ਵਿਚਲਾ ਪਲਪ ਜਿਹਾ ਹੁੰਦਾ ਉਹਦਾ ਕੱਢ ਕੇ ਵਿੱਚ ਥੋੜ੍ਹੀ ਜਿਹੀ ਦੇਸੀ ਖੰਡ ਮਿਲਾ ਕੇ ਉਹਦਾ ਤੁਸੀਂ ਕਰ ਸਕਦੇ ਹੋ, ਠੀਕ ਆ। ਜਿਹੜਾ ਆਪਾਂ ਆਹ।
ਜਿਹੜਾ ਆਪਾਂ ਰੋਜ਼ ਕਣਕ ਦਾ ਆਟਾ ਰੋਟੀ ਖਾਂਦੇ ਆ, ਛਾਣਦੇ ਆ, ਉਹਦਾ ਸੂੜਾ ਨਿਕਲਦਾ, ਤੁਸੀਂ ਉਹਦਾ ਸਕਰੱਬ ਬਣਾ ਕੇ ਕਰ ਸਕਦੇ ਹੋ ਡੇਲੀ। ਤੇ ਇਹ ਤਿੰਨ ਚਾਰ ਸਕਰੱਬ ਹੋ ਗਏ, ਇਹਦੇ ਨਾਲ ਤੁਹਾਡੇ ਫੇਸ ਦੀ ਜਿਹੜੀ ਡਸਟਿੰਗ ਆ ਉਹ ਕਲੀਅਰ ਹੋ ਜਾਊਗੀ, ਠੀਕ ਆ। ਤੇ ਪੈਕ ਵੀ ਹੋ ਗਏ। ਤੇ ਤੁਸੀਂ ਮਸਾਜ ਆ ਜਿਹੜੀ ਉਹ ਤੁਸੀਂ ਆਇਲ ਨਾਲ ਕਰ ਸਕਦੇ ਆ, ਕੋਕੋਨਟ ਆਇਲ ਆ, ਬਦਾਮ ਆਇਲ ਆ, ਤੁਸੀਂ ਆ ਮਲੱਠੀ ਵਾਲਾ ਸੀਰਮ ਤਿਆਰ ਕਰਕੇ ਰੱਖ ਲਓ ਘਰੇ, ਇਹਨਾਂ ਦਾ ਤੁਸੀਂ ਆਪਦੇ ਜਿਹੜੀ ਆ ਸਕਿਨ ਤੇ ਜਿਹੜੀ ਆ ਮਸਾਜ ਕਰੋ ਡੇਲੀ ਰੂਟੀਨ। ਕਿਸੇ ਪਾਰਲਰ ਤੇ ਜਾਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ, ਬਸ ਇਹ ਪੰਜ ਛੇ ਚੀਜ਼ਾਂ ਜਿਹੜੀਆਂ ਤੁਸੀਂ ਅਪਣਾ ਲਓ ਡੇਲੀ, ਬਦਲ ਬਦਲ ਕੇ ਇਹਨਾਂ ਚੀਜ਼ਾਂ ਨੂੰ ਤੁਸੀਂ ਕਰਦੇ ਰਹੋ ਯੂਜ਼, ਤੁਹਾਨੂੰ ਤੁਹਾਡੀ ਸਕਿਨ ਤੇ ਕੋਈ ਪ੍ਰੋਬਲਮ ਨਹੀਂ ਆਏਗੀ, ਕੋਈ ਛਾਈ ਨਹੀਂ ਹੋਊਗੀ, ਕੋਈ ਪਿੰਪਲਸ ਨਹੀਂ ਹੋਊਗਾ, ਕੋਈ ਕਿਸੇ ਤਰ੍ਹਾਂ ਦੀ ਸਕਿਨ ਆ ਜਿਹੜੀ ਲਟਕੂਗੀ, ਸਕਿਨ ਆ ਜਿਹੜੀ ਨਾਰਮਲ ਹੋਊਗੀ, ਤੁਹਾਡਾ ਨੈਚੁਰਲੀ ਗਲੋ ਹੋਊਗਾ ਤੁਹਾਡੀ ਸਕਿਨ ਤੇ। ਇਹ ਨਹੀਂ ਮੈਂ ਕਹਿੰਦੀ ਵੀ ਤੁਹਾਡੀ ਸਕਿਨ ਦੂਸਰਿਆਂ ਨਾਲੋਂ ਵੱਖਰੀ ਹੋਊਗੀ, ਨੈਚੁਰਲੀ ਗਲੋ ਹੋਊਗਾ ਤੁਹਾਡੀ ਸਕਿਨ, ਦੱਸੂਗੀ ਵੀ ਤੁਸੀਂ ਨੈਚੁਰਲੀ ਇਹ ਫੇਸ ਆ ਤੁਹਾਡਾ ਜਿਹੜਾ, ਠੀਕ ਆ ਨਾ। ਤੇ ਇਸ ਲਈ ਮੈਂ ਤੁਹਾਨੂੰ ਕਹਿਣੀ ਹੁੰਨੀ ਆ, ਅੱਜ ਚਲੋ ਅੱਜ ਦੀ ਵੀਡੀਓ ਤੇ ਆਉਣੇ ਆ ਆਪਾਂ, ਬਾਹਲੀ ਲੰਬੀ ਲੈ ਗਏ, ਚਲੋ ਠੀਕ ਆ। ਤੇ ਪਰ ਇਹ ਚੀਜ਼ਾਂ ਨੂੰ ਯੂਜ਼ ਕਰਿਆ ਕਰੋ। ਅੱਜ ਵਾਲੀ ਵੀਡੀਓ ਜਿਹੜੀ ਆ ਇਹ ਹੈਗੀ ਆ ਵੀ ਆਪਣੀ ਸਕਿਨ ਆ ਜਿਹੜੀ ਨੀਚੇ ਨੂੰ ਲਟਕ ਜਾਂਦੀ ਆ ਜਾਂ ਜਿਹੜੀ ਸਕਿਨ ਆ ਪਤਲੀ ਹੋ ਜਾਂਦੀ ਆ, ਉਹਦੇ ਲਈ ਆਪਾਂ ਇੱਕ ਪੈਕ ਦੱਸਾਂਗੇ। ਛੋਟਾ ਜਿਹਾ ਕੰਮ ਆ, ਤੁਹਾਡੀ ਰਸੋਈ 'ਚ ਪਿਆ। ਤੇ ਚਲੋ ਜੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਉਹ ਕਿਹੜੀਆਂ ਚੀਜ਼ਾਂ, ਦੋ ਤੋਂ ਤਿੰਨ ਚੀਜ਼ਾਂ, ਕੋਈ ਜ਼ਿਆਦਾ ਚੀਜ਼ਾਂ ਨਹੀਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਹੈਗੀ ਆ ₹miltani mitti. ਇਹ ਸਕਿਨ ਨੂੰ ਇੰਨਾ ਕੁ ਟਾਈਟ ਕਰਦੀ ਆ ਨਾ, ਜੇ ਤੁਸੀਂ ਇਹਨੂੰ ਡੇਲੀ, ਜਿਨ੍ਹਾਂ ਦੀ ਸਕਿਨ ਮਤਲਬ ਲੂਜ਼ ਆ, ਪਤਲੀ ਆ, ਇਹ ਸਕਿਨ ਤੇ ਯੂਜ਼ ਕਰਨਾ ਸ਼ੁਰੂ ਕਰ ਦਿਓ ਤੁਸੀਂ। ਬਸ ਇਹ ਇੱਕ ਲੈ ਆਓ, ਜੇ ਤਾਂ ਤੁਸੀਂ ਗਾਜਨੀ ਦੂਜੀ ਲਿਆਉਂਗੇ ਭਿਉਂ ਕੇ ਲਾਉਣੀ ਆ ਉਹ ਲਿਆਓ, ਜੇ ਤੁਸੀਂ ਇਹ ਪੀਸੀ ਪਸਾਈ ਲੈ ਕੇ ਆਉਣੀ ਆ ₹miltani mitti ਤਾਂ ਤੁਸੀਂ ਇਹ ਲਿਆਓ। ਕੋਈ ਇਹ 30-40 ਰੁਪਏ ਦੀ ਆਉਂਦੀ ਆ, 30 ਕੁ ਰੁਪਏ ਦਾ ਹੈਗਾ, ਤੇ ਪਤਾ ਨਹੀਂ ਕਿੰਨਾ ਟਾਈਮ ਤੁਹਾਨੂੰ ਮੁੱਕਣੀ ਨਹੀਂ ਹੈਗੀ ਇਹ, ਘੱਟ ਤੋਂ ਘੱਟ 6-7 ਮਹੀਨੇ ਸਾਲ ਤਾਂ ਤੁਹਾਡਾ ਕੱਢ ਜੂਗੀ, ਠੀਕ ਹੈ। ਜੇ ਤੁਸੀਂ ਡੇਲੀ ਵੀ ਇੱਕ ਸਪੂਨ ਇਹਦਾ ਯੂਜ਼ ਕਰਦੇ ਹੋ ਨਾ, ਇੱਕ ਸਪੂਨ ਹੀ ਯੂਜ਼ ਕਰਨਾ ਹੁੰਦਾ, ਜ਼ਿਆਦਾ ਤਾਂ ਕਰਨਾ ਨਹੀਂ ਹੁੰਦਾ, ਤਾਂ ਤੁਹਾਨੂੰ 6-7 ਮਹੀਨੇ ਤੇ, ਠੀਕ ਆ। ਤੇ ਇਹ ਇੱਕ ਤੇ ਇਹ ਚੀਜ਼ ਚਾਹੀਦੀ ਆ। ਦੂਸਰੇ ਨੰਬਰ ਤੇ ਚਾਹੀਦਾ ਆਪਾਂ ਨੂੰ ਦਹੀਂ, ਜਿਹੜਾ ਕਿ ਸਾਰਿਆਂ ਦੇ ਘਰਾਂ ਵਿੱਚ ਪਿਆ ਹੀ ਹੁੰਦਾ, ਹਰ ਇੱਕ ਦੇ ਘਰ ਵਿੱਚ ਹੁੰਦਾ ਹੀ ਆ, ਕੋਈ ਹੋਰ ਚੀਜ਼ ਨਹੀਂ ਲੈ ਕੇ ਆਉਣੀ ਤੁਸੀਂ, ਠੀਕ ਆ। ਤੇ ਇਹ ਆਪਾਂ ਕੀ ਕਰਨਾ, ਇੱਕ ਆਪਾਂ ਨੂੰ ਚਾਹੀਦਾ ਬਾਊਲ। ਬਾਊਲ ਤੁਸੀਂ ਕੋਈ ਮਰਜ਼ੀ ਲੈ ਲਿਓ, ਮੇਰੇ ਕੋਲ ਤਾਂ ਆਹ ਵਾਲਾ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆਪਣੀ ਵੀਡੀਓ ਦੇ ਵਿੱਚ, ਤੁਸੀਂ ਕੋਈ ਮਰਜ਼ੀ ਲੈ ਸਕਦੇ ਹੋ, ਇਹ ਨਾ ਕਿਹੋ ਵੀ ਐਵੇਂ ਦਾ ਹੀ ਲੈਣਾ, ਠੀਕ ਆ। ਮੈਂ ਇਹ ਨਹੀਂ ਕਹਿੰਦੀ ਹੁਣ ਤੁਸੀਂ ਐਵੇਂ ਦਾ ਬਾਊਲ ਵੀ ਲੈ ਕੇ ਆਉਣਾ, ਠੀਕ ਆ। ਤੇ ਲਓ ਜੀ ਇੱਕ ਸਪੂਨ ਆਪਾਂ ਪਾ ਲੈਣਾ ਦਹੀਂ ਦਾ, ਪਾ ਲਿਆ। ਤੇ ਆਪਾਂ ਇਹਦੇ 'ਚ ਪਾਵਾਂਗੇ ਇੱਕ ਹੀ ਆਹ ਵਾਲਾ। ਹੁਣ ਮੇਰਾ ਸਪੂਨ ਜਿਹੜਾ ਗਿੱਲਾ ਹੋ ਗਿਆ, ਇਸ ਕਰਕੇ ਮੈਂ ਉਂਝ ਹੀ ਪਾ ਲੈਂਦੀ ਆ, ਫਿਰ ਮੈਂ ਗਿੱਲਾ ਵਿੱਚ ਪਾਤਾ ਤਾਂ ਖਰਾਬ ਹੋ ਜੂਗੀ। ਸਪੂਨ ਜਿਹਦੇ ਵਾਂਗੂ ਮੈਂ ਪਾ ਲਿਆ, ਜਿੰਨਾ ਕੁ ਮੈਨੂੰ ਐ ਲੱਗਦਾ ਵੀ ਸਪੂਨ ਕੁ ਹੋ ਗਿਆ ਇੱਕ, ਠੀਕ ਆ ਨਾ। ਮੇਰਾ ਡੱਬਾ ਟੁੱਟ ਗਿਆ ਲੱਗਦਾ, ਨੀਚੇ ਤੋਂ ਡੁੱਲੀ ਜਾਂਦਾ। ਤੇ ਇਹ ਆਪਾਂ ਪਾ ਲਿਆ, ਠੀਕ ਆ। ਦਹੀਂ ਦਾ ਇੱਕ ਚਮਚਾ ਤੇ ਇੱਕ ਚਮਚਾ ਕੁ ਦਿਨ ਤਕਰੀਬਨ ਮੈਂ ਉਹ ਪਾ ਲਿਆ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਤੁਸੀਂ ਚਮਚੇ ਨਾਲ ਵੀ ਕਰ ਸਕਦੇ ਹੋ, ਉਂਗਲ ਨਾਲ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਦਿਲ ਕਰੇ ਉਵੇਂ ਤੁਸੀਂ ਮਿਕਸ ਕਰ ਲੈਣਾ ਹੈ। ਮੈਂ ਤੁਹਾਨੂੰ ਮਿਕਸ ਕਰਕੇ ਦਿਖਾਉਣੀ ਹੈ ਕਿਵੇਂ ਦਾ ਬਣ ਜੂਗਾ। ਮੈਨੂੰ ਜਦੋਂ ਆਹ ਖੜਕਦਾ ਨਾ, ਮੈਂ ਤਾਂ ਨਹੀਂ ਚਮਚੇ ਨਾਲ ਲਾਉਂਦੀ ਹੁੰਦੀ, ਮੈਂ ਉਂਗਲ ਨਾਲ ਹੀ ਯੂਜ਼ ਕਰਦੀ ਹੁੰਦੀ ਆ ਜ਼ਿਆਦੇ। ਪਰ ਹੁਣ ਮੈਂ ਚਮਚਾ ਚੱਕ ਲਿਆ, ਇਹਨੂੰ ਮੈਨੂੰ ਫਿਰ ਵੀ ਕੱਢਣਾ ਹੀ ਪੈਣਾ। ਠੀਕ ਆ, ਆਹ ਦੇਖੋ, ਇਹ ਸਕਿਨ ਜਿਹੜੀ ਤੁਹਾਡੀ ਮਤਲਬ ਜਿਨ੍ਹਾਂ ਦੀ ਪਤਲੀ ਹੋਈ ਸਕਿਨ ਆ, ਬਹੁਤ ਜ਼ਿਆਦਾ ਵਧੀਆ ਹੋ ਜੂਗੀ। ਕੋਈ ਜ਼ਿਆਦਾ ਚੀਜ਼ਾਂ ਨਹੀਂ, ਦੋ ਹੀ ਚੀਜ਼। ਆ ਨਿੰਬੂ ਆ, ਨਿੰਬੂ ਬਈ ਜੇ ਤਾਂ ਕਿਸੇ ਨੂੰ ਸੂਟ ਕਰਦਾ ਤਾਂ ਤੁਸੀਂ ਇੱਕ ਤੋਂ ਦੋ ਬੂੰਦਾਂ ਪਾਉਣੀਆਂ, ਜੇ ਨਹੀਂ ਸੂਟ ਕਰਦਾ ਤੁਸੀਂ ਇਸ ਚੀਜ਼ ਨੂੰ ਸਕਿੱਪ ਕਰ ਦਿਓ, ਤੁਸੀਂ ਨਾ ਪਾਇਓ, ਠੀਕ ਆ। ਇਹਦੇ ਨਾਲ ਜਿਹੜੀ ਇਹ ਆ, ਜਿਹੜੀ ਆਪਣੇ ਫੇਸ ਤੋਂ ਡਸਟ ਸਾਫ਼ ਹੋ ਜੂਗੀ, ਇਹ ਇੱਕ ਬਲੀਚ ਦੀ ਤਰ੍ਹਾਂ ਆਪਣਾ ਚਿਹਰਾ ਜਿਹੜਾ ਕਲੀਨ ਕਰ ਦੂਗਾ। ਇਹ ਇਹਦੇ ਵਾਸਤੇ, ਇਹਦੇ 'ਚ ਸਕਿਨ ਨੂੰ ਟਾਈਟ ਕਰਨ ਦਾ ਕੋਈ ਰੋਲ ਨਹੀਂ ਹੈਗਾ, ਠੀਕ ਆ। ਤਾਂ ਮੈਂ ਇੱਕ ਦੋ ਬੂੰਦਾਂ ਇਹਦੇ 'ਚ ਵੈਸੇ ਹੀ ਪਾ ਲਈਆਂ। ਤੇ ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਈਏ ਮਿਕਸ। ਇੱਕ ਜਿਨ੍ਹਾਂ ਦੀ ਸਕਿਨ ਮਤਲਬ ਲੂਜ ਆ ਨਾ ਜ਼ਿਆਦਾ, ਤਾਂ ਤੁਸੀਂ ਆਈਸ ਬਰਫ਼ ਵਾਲੀ ਚੀਜ਼ ਕਰਿਆ ਕਰੋ। ਬਰਫ਼ ਦਾ ਮਤਲਬ ਜਾਂ ਤਾਂ ਮਸਾਜ ਕਰਿਆ ਕਰੋ ਜਾਂ ਫਿਰ ਉਹਦਾ ਪੂਰਾ ਠੰਡਾ ਪਾਣੀ ਲੈ ਕੇ ਉਹਦੇ 'ਚ ਆਪਦਾ ਫੇਸ ਨੂੰ ਜਿਹੜਾ ਕਿ ਡਿਪ ਕਰਿਆ ਕਰੋ। ਡੇਲੀ ਰੂਟੀਨ 'ਚ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਓਪਨ ਪੋਰਸ ਆ ਜਿਹੜੇ ਸ਼ਰਿੰਕ ਹੋਣੇ ਸ਼ੁਰੂ ਹੋ ਜਾਣਗੇ, ਤੁਹਾਡੀ ਸਕਿਨ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਊ। ਇਹ ਰੈਮਡੀ ਬਹੁਤ ਜ਼ਿਆਦਾ ਕਾਰਗਰ ਆ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ। ਤੇ ਲਓ ਜੀ, ਆਪਣਾ ਐਵੇਂ ਦਾ ਪੈਕ ਬਣ ਗਿਆ, ਦੇਖੋ ਤੁਸੀਂ, ਠੀਕ ਹੈ। ਇਹਨੂੰ ਯੂਜ਼ ਕਿਵੇਂ ਕਰਨਾ ਹੁਣ ਆਪਾਂ ਤੁਹਾਨੂੰ ਉਹ ਚੀਜ਼ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਹ Gulabjal ਲੈਣਾ। Gulabjal ਨਾਲ ਜਾਂ ਤਾਂ ਤੁਸੀਂ ਆਪਦੇ ਫੇਸ ਨੂੰ ਜਿਹੜਾ ਕਿ ਕਾਟਨ ਤੇ ਲਗਾ ਕੇ ਇਹਨੂੰ ਸਾਫ਼ ਕਰ ਲੈਣਾ, ਠੀਕ ਆ, ਕਰਨ ਤੋਂ ਪਹਿਲਾਂ। ਜਾਂ ਫਿਰ ਤੁਸੀਂ ਕੀ ਕਰਨਾ, ਜੇ ਤੁਹਾਡੇ ਕੋਲੇ ਮਤਲਬ ਇਹ ਸਪਰੇਅ ਵਾਲਾ, ਤਾਂ ਤੁਸੀਂ ਐਵੇਂ ਕਰਕੇ ਇਹਨੂੰ ਐਵੇਂ ਫੇਸ ਤੇ ਸਪਰੇਅ ਕਰਕੇ ਇਹਦੀ ਤੇ ਕਾਟਨ ਦੇ ਨਾਲ ਇਹਨੂੰ ਐਵੇਂ ਸਾਫ਼ ਕਰ ਲੈਣਾ।
ਉਸ ਤੋਂ ਫਿਰ ਹੈਡਸ ਆਪਣੇ ਕਰੋਗੇ ਤੇ ਸਾਫ਼ ਕਰੋਗੇ ਤੇ
ਲਓ ਜੀ, ਆਪਾਂ ਫੇਸ ਆ ਜਿਹੜਾ ਕਲੀਨ ਕਰ ਲਿਆ, ਸਾਫ਼ ਕਰ ਲਿਆ। ਤੁਸੀਂ ਕਿਸੇ ਫੇਸ ਵਾਸ਼ ਵਗੈਰਾ ਨਾਲ ਵੀ ਉਹ ਸਾਫ਼ ਕਰ ਸਕਦੇ ਆ ਆਪਦਾ ਚਿਹਰਾ, ਠੀਕ ਆ। ਤੇ ਜੇ ਨਹੀਂ ਤਾਂ ਫਿਰ Gulabjal ਤਾਂ ਬੈਸਟ ਆ, ਸਭ ਤੋਂ ਬੈਸਟ ਇਹ ਚੀਜ਼ ਹੀ ਆ, ਤੇ ਇਹਦੇ ਨਾਲ ਕਰ ਲਓ, ਠੀਕ ਆ। ਮੇਰਾ ਤਾਂ ਥੋੜ੍ਹਾ ਜਿਹਾ ਰਹੇਗਾ, ਕੋਈ ਗੱਲ ਨਹੀਂ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਯੂਜ਼ ਕਿਵੇਂ ਕਰਨਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਹਨੂੰ ਐਵੇਂ ਥੋੜ੍ਹਾ ਥੋੜ੍ਹਾ ਲਗਾਉਣਾ, ਠੀਕ ਆ।
ਐਵੇਂ ਥੋੜ੍ਹਾ ਥੋੜ੍ਹਾ ਲਗਾਉਣਾ, ਤਾਂ ਤੁਸੀਂ ਇਹਦੀ ਮਸਾਜ ਕਰਨੀ ਹੈ ਵੀ 5-10 ਮਿੰਟ ਤੁਸੀਂ ਆਪਦੇ ਫੇਸ ਤੇ ਐਵੇਂ ਕਰਕੇ ਮਸਾਜ ਕਰੀ ਜਾਣੀ। ਹੋਰ ਕੋਈ ਚੀਜ਼ ਨਹੀਂ ਲੈਣੀ, ਬਸ ਦਹੀਂ, ਤੇ ਦਹੀਂ ਦੀ ਥਾਂ ਤੇ ਤੁਸੀਂ ਦੁੱਧ ਯੂਜ਼ ਕਰ ਸਕਦੇ ਹੋ। ਜਿਹੜੇ ਕਹਿ ਦਿੰਦੇ ਆ ਵੀ ਸਾਡੀ ਆਇਲੀ ਸਕਿਨ ਆ, ਡਰਾਈ ਸਕਿਨ ਆ, ਉਸ ਤਰ੍ਹਾਂ ਤੁਸੀਂ ਦੁੱਧ ਵੀ ਯੂਜ਼ ਕਰ ਸਕਦੇ ਹੋ, ਠੀਕ ਆ, ਜੇ ਤੁਸੀਂ ਦਹੀਂ ਯੂਜ਼ ਨਹੀਂ ਕਰਨਾ ਚਾਹੁੰਦੇ। ਲਓ ਜੀ, ਹੁਣ ਆਪਾਂ ਜਿਹੜੇ ਕਿ 10 ਤੋਂ 15 ਮਿੰਟ ਹੋ ਗਏ ਆਪਾਂ ਨੂੰ ਮਸਾਜ ਕਰੀ ਜਾਂਦਿਆਂ ਨੂੰ, ਤੇ ਆਪਾਂ ਜਿਹੜੀ ਵੀਡੀਓ ਵਿੱਚ ਸਕਿੱਪ ਕਰਤੀ ਸੀਗੀ, ਠੀਕ ਆ। ਤੇ ਹੁਣ ਤੁਸੀਂ ਕੀ ਕਰਨਾ, ਦੇਖੋ ਤੁਸੀਂ ਜਦੋਂ ਤੁਸੀਂ ਐਵੇਂ ਮਸਾਜ ਕਰ ਲਈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਦੀ ਲੇਅਰ ਲਗਾ ਲੈਣੀ ਮੋਟੀ ਮੋਟੀ ਇੱਕ, ਠੀਕ ਆ। ਐਵੇਂ ਕਰਕੇ ਤੁਸੀਂ ਮੋਟੀ ਮੋਟੀ ਲੇਅਰ ਆ ਜਿਹੜੀ ਇਹਦੀ ਲਗਾ ਲੈਣੀ ਆ, ਤੇ ਫਿਰ ਤੁਸੀਂ ਇਹਨੂੰ ਡਰਾਈ ਕਰਨਾ। ਜਦੋਂ ਤੱਕ ਇਹ ਡਰਾਈ ਹੋਊਗਾ ਉਦੋਂ ਤੱਕ ਤੁਸੀਂ ਇਹਦੀ ਵੇਟ ਕਰਨੀ ਆ। ਤੁਸੀਂ ਲਾ ਕੇ ਕੋਈ ਕੰਮ ਵੀ ਕਰ ਸਕਦੇ ਹੋ, ਆਪਦਾ ਕੁਛ ਕਰਦੇ ਹੋ, ਠੀਕ ਆ, ਤਾਂ ਤੁਸੀਂ ਕੁਛ ਕਰ ਸਕਦੇ ਆ ਇਹਨੂੰ ਲਗਾ ਕੇ। 15 ਤੋਂ 20 ਮਿੰਟਾਂ ਦੇ ਵਿੱਚ ਇਹ ਡਰਾਈ ਹੋਊਗਾ, ਕਿਉਂਕਿ ਆਪਾਂ ਥੋੜ੍ਹੀ ਜਿਹੀ ਮੋਟੀ ਲੇਅਰ ਲਾਈ ਹੁੰਦੀ ਹੈ, ਇਸ ਕਰਕੇ ਇਹ 15-20 ਮਿੰਟ ਲਊਗਾ ਸੁੱਕਣ ਲੱਗਾ, ਠੀਕ ਆ। ਜਦੋਂ ਇਹਨੂੰ 15-20 ਮਿੰਟ ਹੋ ਗਏ ਤਾਂ ਉਸ ਤੋਂ ਬਾਅਦ ਇਹ ਸੁੱਕ ਜੂਗਾ। ਜਦੋਂ ਚੰਗੀ ਤਰ੍ਹਾਂ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਨੂੰ ਸਾਫ਼ ਕਿਵੇਂ ਕਰਨਾ, ਠੀਕ ਆ। ਸਿੱਧਾ ਡਾਇਰੈਕਟ ਨਹੀਂ ਧੋਣਾ ਆਪਦਾ ਤੁਸੀਂ, ਇਹਨੂੰ ਸਾਫ਼ ਆਪਾਂ ਦੱਸਾਂਗੇ ਤੁਹਾਨੂੰ ਕਿਵੇਂ ਕਰਨਾ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਹੁਣ ਦੇਖੋ ਤੁਸੀਂ, ਲਓ ਜੀ, ਠੀਕ ਆ। ਹੁਣ ਇਹਨੂੰ ਆਪਾਂ ਸੁੱਕਣ ਤੱਕ, ਡਰਾਈ ਹੋਣ ਤੱਕ ਵੇਟ ਕਰਦੇ ਆ, ਫਿਰ ਆਪਾਂ ਮਿਲਦੇ ਆ ਤੁਹਾਨੂੰ।
ਹਾਂਜੀ, ਦੇਖੋ ਹੁਣ ਡਰਾਈ ਹੋ ਗਿਆ, ਆਪਾਂ ਨੂੰ ਹੋ ਗਏ ਆ 10-15 ਮਿੰਟ ਬੈਠਿਆਂ ਨੂੰ, ਠੀਕ ਆ। ਹੁਣ ਤੁਸੀਂ ਜਦੋਂ ਇਹਨੂੰ ਵਾਸ਼ ਕਰਨਾ ਤਾਂ ਤੁਸੀਂ ਕੀ ਕਰਨਾ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਦੇਖੋ ਖੜ੍ਹ ਜਾਓ। ਜਾਂ ਤਾਂ ਤੁਸੀਂ ਕਾਟਨ ਲੈਣੀ ਹੈ, ਜੇ ਕਾਟਨ ਲਓਗੇ ਤਾਂ ਤੁਸੀਂ ਬਹੁਤ ਜ਼ਿਆਦਾ ਚਾਹੀਦੀ ਹੋਊਗੀ, ਨਹੀਂ ਤਾਂ ਤੁਸੀਂ ਐਵੇਂ ਦਾ ਟਾਵਲ ਵਾਲਾ ਹੈਂਕੀ ਜਿਹੜਾ ਆਪਣੇ ਵੇਖਿਆ ਹੀ ਆਪਣੀਆਂ ਵੀਡੀਓ ਵਿੱਚ, ਆਪਾਂ ਇਹੀ ਯੂਜ਼ ਕਰਦੇ, ਮੈਂ ਕਾਟਨ ਨਹੀਂ ਯੂਜ਼ ਕਰਦੀ, ਠੀਕ ਆ। ਤਾਂ ਤੁਸੀਂ ਇਹਨੂੰ ਗਿੱਲਾ ਕਰ ਲੈਣਾ, ਆਪਾਂ ਪਾਣੀ ਵਿੱਚ ਇਹਨੂੰ ਗਿੱਲਾ ਕੀਤਾ ਹੋਇਆ, ਦੇਖੋ ਤੁਸੀਂ, ਠੀਕ ਆ, ਗਿੱਲਾ ਕੀਤਾ ਹੋਇਆ। ਗਿੱਲਾ ਕਰਕੇ ਤੁਸੀਂ ਇਹਨੂੰ ਐਵੇਂ ਕਰਕੇ ਆਪਦਾ ਫੇਸ ਆ ਜਿਹੜਾ ਇਹਦੇ ਨਾਲ ਸਾਫ਼ ਕਰਨਾ। ਦੇਖੋ ਤੁਸੀਂ, ਇੱਕਦਮ ਤੁਹਾਡਾ ਸਕਿਨ ਆ ਜਿਹੜੀ ਇੰਨੀ ਜ਼ਿਆਦਾ ਸਾਫ਼ ਵੀ ਹੋ ਜੂਗੀ ਤੇ ਹੌਲੀ ਹੌਲੀ ਜਿਹੜੀ ਤੁਹਾਡੀ ਸਕਿਨ ਆ ਜਿਹੜੀ ਲੂਜ਼ ਹੋਈ ਵੀ ਆ, ਪਤਲੀ ਹੋਈ ਵੀ, ਉਹ ਠੀਕ ਹੋਣੀ ਸ਼ੁਰੂ ਹੋ ਜੂਗੀ, ਠੀਕ ਆ। ਇੰਨੀ ਕੁ ਕਾਰਗਰ ਆ ਇਹ ਰੈਮਡੀ ਤੇ ਅਪਲਾਈ ਜ਼ਰੂਰ ਕਰਿਓ। ਉਸ ਤੋਂ ਬਾਅਦ ਜਦੋਂ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲਿਆ, ਉਦੋਂ ਤੁਸੀਂ ਨਾਰਮਲ ਪਾਣੀ ਨਾਲ ਜਿਹੜਾ ਕਿ ਇਹਨੂੰ
ਪੀਣੀ ਵਾਲੀ ਜੇਕਰ ਤੁਸੀਂ ਸ਼ੂਗਰ ਦੇ ਮਰੀਜ਼ ਹੋ ਤਾਂ ਤੁਹਾਨੂੰ
ਵਾਸ਼ ਕਰ ਲੈਣਾ।
ਇਹ ਫਲ ਬਹੁਤ ਟੇਸਟ ਦਿੰਦੀ ਆ। ਤੁਸੀਂ ਇੱਕ ਗਲਾਸ ਜੇਕਰ ਲਗਾਤਾਰ 15 ਦਿਨ
ਲਓ ਦੇਖੋ ਤੁਸੀਂ,
ਤੁਹਾਡਾ।
ਦੇਖੋ, ਠੀਕ ਆ। ਜਦੋਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਉਸ ਤੋਂ ਬਾਅਦ ਜਦੋਂ ਤੁਸੀਂ ਵਾਸ਼ ਕਰ ਲਿਆ, ਵਾਸ਼ ਕਰਕੇ ਤੁਸੀਂ ਕੀ ਕਰਨਾ, ਇਹਨੂੰ ਵਾਸ਼ ਕਰ ਲਓ ਜੀ, ਹੁਣ ਤੁਸੀਂ ਦੇਖੋ, ਠੀਕ ਆ। ਇਹ ਰੈਮਡੀ ਜਿਹੜੀ ਕਿ ਬਹੁਤ ਜ਼ਿਆਦਾ ਕਾਰਗਰ ਆ, ਬਹੁਤ ਜ਼ਿਆਦਾ ਵਧੀਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਇਹਨੂੰ ਚੰਗੀ ਤਰ੍ਹਾਂ ਫੇਸ ਆ ਜਿਹੜਾ ਵਾਸ਼ ਕਰ ਲੈਣਾ, ਆਪਦਾ ਫੇਸ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਇਹਦੇ 'ਤੇ ਕੋਈ ਵੀ ਤੁਸੀਂ ਆਪਦਾ ਮਤਲਬ ਮੋਇਸਚਰਾਈਜ਼ਰ ਲਗਾ ਲੈਣਾ ਕੋਈ ਵੀ, ਠੀਕ ਹੈ। ਐਵੇਂ ਨਹੀਂ ਛੱਡਣਾ ਆਪਦੇ ਫੇਸ ਨੂੰ, ਠੀਕ ਆ, ਕਿਉਂਕਿ ਜਿਹੜੀ ਇਹ ਮਤਲਬ ਆਪਾਂ ਲਗਾਈ ਹੋਈ ਆ ₹miltani mitti, ਇਹ ਸਕਿਨ ਨੂੰ ਡਰਾਈ ਕਰਦੀ ਆ, ਠੀਕ ਆ, ਸਕਿਨ ਨੂੰ ਟਾਈਟ ਕਰਦੀ ਆ। ਤਾਂ ਫਿਰ ਉਹਦੇ ਵਾਸਤੇ ਆਪਾਂ ਨੂੰ ਬਾਅਦ 'ਚੋਂ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਕੋਈ ਵੀ ਜਿਹੜਾ ਵੀ ਤੁਸੀਂ ਯੂਜ਼ ਕਰਦੇ ਆ, ਜੇਕਰ ਤੁਸੀਂ ਕੋਈ ਮਤਲਬ ਨਹੀਂ ਕੋਈ ਹੋਰ ਯੂਜ਼ ਕਰਨਾ, ਤਾਂ ਤੁਸੀਂ ਜਿਹੜਾ ਮਲੱਠੀ ਸੀਰਮ ਆਪਾਂ ਤਿਆਰ ਕੀਤਾ ਹੋਇਆ, ਤੁਸੀਂ ਉਹਦੀ ਇੱਕ ਬੂੰਦ ਐਵੇਂ ਲਗਾ ਕੇ ਉਹਨੂੰ ਚੰਗੀ ਤਰ੍ਹਾਂ ਆਪਦੇ ਫੇਸ 'ਤੇ ਮਸਾਜ ਕਰ ਲੈਣੀ ਹੈ ਅਤੇ ਬਸ ਫੇਸ ਆ ਜਿਹੜਾ ਛੱਡ ਦੇਣਾ। Result ਤੁਹਾਨੂੰ ਹਫ਼ਤੇ 15 ਦਿਨਾਂ ਦੇ ਵਿੱਚ ਮਿਲ ਜੂਗਾ।
ਤੇ ਟਰਾਈ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਜੀ, ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਆਪਾਂ ਵੀ ਹੁਣ ਲਗਾ ਲਈਏ ਆਪਣਾ ਮੋਇਸਚਰਾਈਜ਼ਰ। ਤੇ ਚਲੋ ਜੀ ਫਿਰ ਠੀਕ ਆ, ਕੱਲ੍ਹ ਨੂੰ ਮਿਲਦੇ ਆ ਕੋਈ ਹੋਰ ਵੀਡੀਓ ਲੈ ਕੇ। Okay, bye. ਦੇਖੋ।